ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਮਹੱਤਵਪੂਰਨ ਸਵਾਲਾਂ ਦੇ ਜਵਾਬ, ਭਾਗ-96। ਆਓ ਸੁਣਦੇ ਹਾਂ। ਸਵਾਲ: ਸੰਪਾਦਕ ਜੀ, ਇੱਕ ਸ਼ਬਦ ਦੀਆਂ ਮੈਂ ਦੋ ਤੁਕਾਂ ਜਵਾਨੀ ਤੋਂ ਹੀ ਗੁਣਗੁਣਾਉਂਦਾ ਆ ਰਿਹਾ ਹਾਂ। ਪ੍ਰਭ ਜੀ ਤੂੰ ਮੇਰੋ ਸੁਖ ਦਾਤਾ, ਬੰਧਨ ਕਾਟ ਕਰੇ ਮਨ ਨਿਰਮਲ, ਪੂਰਨ ਪੁਰਖ ਬਿਧਾਤਾ। ਇਹ ਬੋਲ ਕੇ, ਗਾ ਕੇ ਮੇਰੇ ਮਨ ਨੂੰ ਖੁਸ਼ੀ ਆਨੰਦ ਮਿਲਦਾ ਹੈ। ਪਰ ਮੈਂ ਇਸ ਪੂਰੇ ਸ਼ਬਦ ਨੂੰ ਕਦੀ ਵਿਚਾਰਿਆ ਹੀ ਨਹੀਂ, ਸੁਣਿਆ ਤਾਂ ਬਹੁਤ ਵਾਰ ਹੈ। ਜੇਕਰ ਆਪ ਜੀ ਸ਼ਬਦ ਦੀ ਪੂਰੀ ਵਿਆਖਿਆ ਕਰ ਸਕੋ ਤਾਂ ਮੈਨੂੰ ਸੁੱਖ ਆਨੰਦ ਮਿਲੇਗਾ, ਮੈਂ ਧੰਨਵਾਦੀ ਹੋਵਾਂਗਾ। ਜਵਾਬ: ਪਾਠਕ ਜੀ, ਪਹਿਲਾਂ ਆਪਾਂ ਸ਼ਬਦ ਦੇ ਅਰਥ ਸਮਝਦੇ ਹਾਂ ਤੇ ਫਿਰ ਮੈਂ ਆਪ ਜੀ ਨੂੰ ਆਪਣੇ ਵਿਚਾਰ ਦੱਸਾਂਗਾ। ਸੋਰਠ ਮਹੱਲਾ ਪੰਜਵਾਂ, ਅੰਗ 626। ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। RAM ਨਾਮ ਮਨ ਲਾਗਾ, ਜਮ ਲਜਾਏ ਕਰ ਭਾਗਾ। ਪ੍ਰਭ ਜੀ ਤੂੰ ਮੇਰੋ ਸੁਖ ਦਾਤਾ, ਬੰਧਨ ਕਾਟ ਕਰੇ ਮਨ ਨਿਰਮਲ, ਪੂਰਨ ਪੁਰਖ ਬਿਧਾਤਾ। ਨਾਨਕ ਪ੍ਰਭ ਅਬਿਨਾਸੀ, ਤਾ ਕੀ ਸੇਵ ਨਾ ਬਿਰਥੀ ਜਾਸੀ। ਅਨੰਦ ਕਰੈ ਤੇਰੇ ਦਾਸਾ, ਜਪ ਪੂਰਨ ਹੋਈ ਆਸਾ। ਪੰਜਵੇਂ ਪਾਤਸ਼ਾਹ ਆਪਣੇ ਸਿੱਖਾਂ ਨੂੰ ਕਹਿੰਦੇ ਹਨ ਕਿ ਆਪ ਜੀ ਗੁਰਬਾਣੀ ਦਾ ਓਟ ਆਸਰਾ ਹਰ ਵਕਤ ਲਓ ਤਾਂ ਦੁੱਖ ਕਸ਼ਟ ਦੂਰ ਹੋ ਜਾਂਦੇ ਹਨ ਜਾਂ ਆਉਂਦੇ ਹੀ ਨਹੀਂ। ਜਿਵੇਂ ਕਿ ਪਹਿਲੀਆਂ ਦੋ ਤੁਕਾਂ ਦੇ ਅਰਥ ਇਸ ਤਰ੍ਹਾਂ ਦੱਸਦੇ ਹਨ। ਦੁੱਖਾਂ ਤੇ ਵਿਕਾਰਾਂ ਦੇ ਟਾਕਰੇ ਲਈ ਗੁਰੂ ਦਾ ਸ਼ਬਦ ਹੀ ਸਾਡਾ ਰਖਵਾਲਾ ਬਣਦਾ ਹੈ। ਤੇ ਫਿਰ ਅੱਗੋਂ ਧਰਵਾਸਾ ਦਿੰਦੇ ਹਨ, ਸਮਝਾਉਂਦੇ ਹਨ ਕਿ ਸਾਡੇ ਸਰੀਰ ਦੇ ਚੁਫੇਰੇ ਗੁਰੂ ਦਾ ਸ਼ਬਦ ਹੀ ਰਖਵਾਲਾ ਬਣ ਕੇ ਖੜ੍ਹਾ ਹੁੰਦਾ ਹੈ। ਜੇਕਰ ਪ੍ਰਭੂ ਦਾ ਨਾਮ ਸਾਡੇ ਮਨ ਵਿੱਚ ਹਰ ਵੇਲੇ ਬਣਿਆ ਰਹਿੰਦਾ ਹੈ, ਭਾਵ ਅਸੀਂ ਉਸ ਨਾਲ ਪਿਆਰ ਰੱਖਦੇ ਹਾਂ, ਉਸ ਦੀ ਯਾਦ ਬਣੀ ਰਹਿੰਦੀ ਹੈ, ਤਾਂ ਕੋਈ ਵੀ ਬੁਰਾਈ ਕਿਸੇ ਵੀ ਤਰ੍ਹਾਂ ਦੀ ਸ਼ਬਦ ਦੀ ਤਾਕਤ ਸਾਹਮਣੇ ਨਹੀਂ ਟਿਕਦੀ, ਸਭ ਦੌੜ ਜਾਂਦੀਆਂ ਹਨ।
ਹੇ ਵਾਹਿਗੁਰੂ ਜੀ, ਤੁਸੀਂ ਮੇਰੇ ਸੁਖਦਾਤਾ ਹੋ ਤੇ ਮੇਰੇ ਬੰਧਨ ਮੈਨੂੰ ਬੁਰੇ ਕਰਮਾਂ ਦੇ ਕੀਤੇ ਹੋਏ ਪਏ ਹੋਏ ਹਨ, ਉਹ ਮੇਰੇ ਸਾਰੇ ਕੱਟ ਦਿਓਗੇ। ਤੁਸੀਂ ਮੇਰਾ ਮਨ ਸ਼ੁੱਧ ਕਰ ਦਿਓਗੇ। ਮੈਂ ਇਸ ਗੱਲ ਦਾ ਪੂਰਾ ਵਿਸ਼ਵਾਸ ਰੱਖਦਾ ਹਾਂ। ਅਖੀਰ ਵਿੱਚ ਕਹਿੰਦੇ ਹਨ, ਪ੍ਰਭ ਜਿਹੜਾ ਅਬਿਨਾਸੀ ਹੈ, ਇਹ ਸਦਾ ਚਿਰ ਰਹਿਣ ਵਾਲਾ ਹੈ। ਉਸ ਮਹਾਨ ਈਸ਼ਵਰ ਦੀ ਸੇਵਾ ਕਰਨਾ ਕਦੇ ਬਿਰਥਾ ਨਹੀਂ ਜਾਂਦੀ ਤੇ ਪ੍ਰਭੂ ਨੂੰ ਯਾਦ ਰੱਖਣ ਵਾਲਾ ਮਨੁੱਖ ਹਮੇਸ਼ਾ ਹੀ ਲਾਹੇਵੰਦ ਰਹਿੰਦਾ ਹੈ। ਜਦੋਂ ਪ੍ਰਭੂ ਜੀ ਤੁਸੀਂ ਮੇਰੇ 'ਤੇ ਤਰੁੱਠ ਕੇ ਮੈਨੂੰ ਆਨੰਦ ਬਖਸ਼ਦੇ ਹੋ, ਮੈਂ ਫਿਰ ਤੇਰਾ ਦਾਸ, ਤੇਰਾ ਨਾਮ ਲੇਵਾ ਪ੍ਰਾਣੀ ਆਨੰਦ ਅਵਸਥਾ ਵਿੱਚ ਆ ਜਾਂਦਾ ਹਾਂ। ਤੁਸੀਂ ਜਦੋਂ ਮੇਰੀ ਆਸ ਪੂਰੀ ਕਰ ਦਿੰਦੇ ਹੋ। ਇਸ ਸ਼ਬਦ ਰਾਹੀਂ ਅਸੀਂ ਇਹ ਜਾਣ ਲਿਆ ਹੈ ਕਿ ਪ੍ਰਭੂ ਦਾ ਨਾਮ ਹੀ ਦੁੱਖ ਮੇਟਣਹਾਰਾ ਹੈ। ਉਹ ਸੁੱਖਾਂ ਦਾ ਦਾਤਾ ਹੈ, ਸੁੱਖ ਦੇਣ ਵਾਲਾ ਹੈ। ਤਾਂ ਫਿਰ ਸਾਨੂੰ ਉਸ ਮਹਾਨ ਈਸ਼ਵਰ ਜੋ ਸਦਾ ਚਿਰ ਰਹਿਣ ਵਾਲਾ ਹੈ, ਸ੍ਰਿਸ਼ਟੀ ਦਾ ਮਾਲਕ ਹੈ, ਜਿਸ ਨੇ ਸਾਨੂੰ ਪੈਦਾ ਕੀਤਾ ਹੈ, ਉਸ ਦੀ ਯਾਦ ਸਾਨੂੰ ਮਨੁੱਖੀ ਜੀਵਾਂ ਨੂੰ ਹਰ ਵੇਲੇ ਮਨ ਵਿੱਚ ਬਣਾਈ ਰੱਖਣੀ ਚਾਹੀਦੀ ਹੈ। ਜੇ ਅਸੀਂ ਉਸ ਦੀ ਯਾਦ ਵਿੱਚ ਜੁੜੇ ਰਹਿੰਦੇ ਹਾਂ ਤਾਂ ਉਸ ਦਾ ਪਹਿਰਾ ਸਾਡੇ ਸਰੀਰ ਦੇ ਆਲੇ ਦੁਆਲੇ ਲੱਗ ਜਾਂਦਾ ਹੈ। ਫਿਰ ਦੁੱਖ ਕਸ਼ਟ ਬੁਰਾਈਆਂ ਸਾਡੇ ਨੇੜੇ ਨਹੀਂ ਫਟਕਦੀਆਂ। ਪ੍ਰਭੂ ਨਾਲ ਦੋਸਤੀ ਕਰਨੀ, ਭਾਵ ਉਸ ਦੇ ਗੁਣਾਂ ਨਾਲ ਦੋਸਤੀ ਕਰਨੀ, ਉਸ ਦੇ ਗੁਣਾਂ ਨੂੰ ਆਪਣੇ ਜੀਵਨ ਵਿੱਚ ਪੂਰੀ ਤਰ੍ਹਾਂ ਅਪਣਾ ਲੈਂਦੇ ਹਾਂ ਤਾਂ ਫਿਰ ਅਸੀਂ ਕਿਉਂ ਭੁੱਲ ਜਾਂਦੇ ਹਾਂ ਮਹਾਨ ਈਸ਼ਵਰ ਦੀਆਂ ਦਾਤਾਂ ਲੈਣ ਤੋਂ। ਗੁਰੂ ਦੇ ਸਿੱਖੋ, ਬਾਣੀ ਜੋ ਨਾਮ ਹੈ, ਇਸ ਨੂੰ ਸਾਨੂੰ ਪੜ੍ਹਨਾ ਚਾਹੀਦਾ ਹੈ, ਵਿਚਾਰਨਾ ਚਾਹੀਦਾ ਹੈ, ਗੁਣਗੁਣਾਉਣਾ ਚਾਹੀਦਾ ਹੈ। ਚੱਲਦੇ ਫਿਰਦੇ, ਬੈਠਦੇ ਉੱਠਦੇ ਵੀ ਗੁਰਬਾਣੀ ਨੂੰ ਗਾਉਣਾ ਚਾਹੀਦਾ ਹੈ। ਤਾਂ ਫਿਰ ਮਨ ਨੂੰ ਉਦੋਂ ਧਰਵਾਸ ਪਹੁੰਚ ਜਾਂਦੀ ਹੈ ਕਿ ਗੁਰੂ ਮੇਰੇ ਨਾਲ ਹੈ, ਗੁਰੂ ਮੇਰੇ ਅੰਗ ਸੰਗ ਹੈ, ਜਿਸ ਦੀ ਬਾਣੀ ਮੈਂ ਪੜ੍ਹ ਰਿਹਾ ਹਾਂ। ਤੇ ਬਾਣੀ ਸਾਡੇ ਮਨਾਂ ਵਿੱਚ ਰਸ ਜਾਂਦੀ ਹੈ। ਫਿਰ ਪਾਪਾਂ ਤੋਂ ਅਸੀਂ ਬਚ ਜਾਂਦੇ ਹਾਂ, ਬੁਰੇ ਕਰਮ ਨਹੀਂ ਕਰਦੇ। ਮੈਂ ਸੁਝਾਅ ਦਿੰਦਾ ਹਾਂ ਕਿ ਸਾਨੂੰ ਸਭ ਨੂੰ ਬਾਣੀ ਦੇ ਕੁਝ ਸ਼ਬਦ ਜਿਹੜੇ ਦੁੱਖ ਭੰਜਨੀ ਸਾਹਿਬ ਗੁਟਕੇ ਵਿੱਚ ਦਿੱਤੇ ਗਏ ਹਨ, ਉਹ ਯਾਦ ਰੱਖਣੇ ਚਾਹੀਦੇ ਹਨ। ਜਿਵੇਂ ਕਿ ਧਨਾਸਰੀ ਮਹੱਲਾ ਪੰਜਵਾਂ, ਅੰਗ 682। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੇ ਅਪਨੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰਿ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਅਤੇ ਬਿਲਾਵਲ ਮਹੱਲਾ ਪੰਜਵਾਂ, ਅੰਗ 819। ਤਾਤੀ ਵਾਉ ਨ ਲੱਗਈ, ਪਾਰਬ੍ਰਹਮ ਸਰਣਾਈ। ਚਉਗਿਰਦ ਹਮਾਰੈ ਰਾਮ ਕਾਰ, ਦੁਖ ਲੱਗੈ ਨ ਭਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। ਰਾਮ ਨਾਮ ਔਖਦ ਦੀਆ, ਏਕਾ ਲਿਵ ਲਾਈ। ਰਹਾਉ। ਰਾਖ ਲਿਏ ਤਿਨ ਰਖਨਹਾਰ, ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਇਹ ਦੋ ਸ਼ਬਦ ਮੈਂ ਉਦਾਹਰਣ ਦੇ ਤੌਰ 'ਤੇ ਲਿਖੇ ਹਨ। ਬਾਕੀ ਇਸ ਤਰ੍ਹਾਂ ਦੇ ਗੁਰਬਾਣੀ ਦੇ ਸ਼ਬਦ ਛੋਟੇ-ਛੋਟੇ ਅਸਰਦਾਇਕ ਦੁੱਖ ਭੰਜਨੀ ਸਾਹਿਬ ਗੁਟਕੇ ਵਿੱਚੋਂ, ਹੋਰ ਬਾਣੀ ਵਿੱਚੋਂ ਮਿਲ ਜਾਂਦੇ ਹਨ। ਜ਼ਰੂਰ ਯਾਦ ਰੱਖਣੇ ਚਾਹੀਦੇ ਹਨ ਤੇ ਚੱਲਦੇ ਫਿਰਦੇ ਗੁਣਗੁਣਾਉਂਦੇ ਰਹਿਣਾ ਚਾਹੀਦਾ ਹੈ, ਜਿਸ ਨਾਲ ਮਨ ਨੂੰ ਤਾਕਤ ਮਿਲਦੀ ਹੈ ਤੇ ਅਸੀਂ ਖੁਸ਼ੀ ਤੇ ਸੁੱਖਾਂ ਨਾਲ ਰਹਿ ਸਕਦੇ ਹਾਂ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।